1705 ਦੇ ਆਸ-ਪਾਸ ਜਦੋਂ ਅਨੰਦਪੁਰ ਸਾਹਿਬ ਤੋਂ ਸਿੱਖਾਂ ਨੇ ਇੱਧਰ-ਉੱਧਰ ਪਿੰਡਾਂ ਵਿੱਚ ਜਾ ਕੇ ਲੁਕਣਾ ਸ਼ੁਰੂ ਕੀਤਾ ਸੀ, ਤਾਂ ਬਹੁਤ ਸਾਰੇ ਹਥਿਆਰ ਉਹਨਾਂ ਦੇ ਤਾਂ ਗੁਆਚ ਹੀ ਚੁੱਕੇ ਸਨ। ਮੁਗਲ ਹਕੂਮਤ ਨੇ ਤਾਂ ਹਥਿਆਰ ਬਣਾਉਣ ਵਾਲਿਆਂ ਨੂੰ ਮਾਰਨਾ, ਜ਼ਬਤ ਕਰਨਾ ਵੀ ਸ਼ੁਰੂ ਕਰ ਦਿੱਤਾ ਸੀ। ਫਿਰ ਵੀ ਤੁਸੀਂ ਕਦੇ ਸੋਚਿਆ ਹੈ ਕਿ ਮੁਗਲਾਂ ਨਾਲ ਲੜਦੇ ਸਮੇਂ ਸਿੱਖਾਂ ਦੇ ਕੋਲ ਇੰਨੇ ਹਥਿਆਰ ਕਿੱਥੋਂ ਆਉਂਦੇ ਰਹੇ, ਜਦ ਕਿ ਉਹ ਨਿਹੱਥੇ ਹੋ ਕੇ ਇੱਧਰ-ਉੱਧਰ ਲੁਕ ਰਹੇ ਸਨ? ਇਸੇ ਹੀ ਇਤਿਹਾਸ ਦੇ ਵਿੱਚ ਕੁਝ ਅਜਿਹੀਆਂ ਬੀਬੀਆਂ ਤੇ ਘਰਾਂ ਦੀ ਗੱਲ ਵੀ ਆਉਂਦੀ ਹੈ, ਜਿੱਥੇ ਕਿ ਸਿੱਖ ਬੀਬੀਆਂ ਨੇ ਆਪ ਅੱਗੇ ਹੋ ਕੇ ਮੁਗਲਾਂ ਦੇ ਨਾਲ ਲੜਾਈ ਤਾਂ ਨਹੀਂ ਲੜੀ, ਪਰ ਉਹਨਾਂ ਨੇ ਚੋਰੀ-ਚੋਰੀ ਆਪਣੇ ਘਰਾਂ ਦੇ ਵਿੱਚ ਬੈਠ ਕੇ ਸਿੱਖਾਂ ਲਈ ਹਥਿਆਰ ਬਣਾਏ, ਉਹਨਾਂ ਸਿੱਖਾਂ ਨੂੰ ਲੁਕਾਇਆ ਅਤੇ ਸਿੱਖਾਂ ਦੀ ਸੇਵਾ ਵਾਲੇ ਕੰਮ ਕੀਤੇ। ਇਹਨਾਂ ਬੀਬੀਆਂ ਦੇ ਵਿੱਚੋਂ ਹੀ ਇੱਕ ਅੱਜ ਮੈਂ ਤੁਹਾਨੂੰ ਬੀਬੀ ਰਾਜਨ ਕੌਰ ਦੇ ਬਾਰੇ ਵਿੱਚ ਦੱਸਾਂਗੀ, ਜਿਸ ਦੇ ਬਾਰੇ ਕਿ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਘੱਟ ਲਿਖਿਆ ਜਾਂਦਾ ਹੈ। ਇਸ ਬੀਬੀ ਦਾ ਨਾਮ ਪੁਰਾਣੇ ਪਟਵਾਹੀ ਜਨਮ ਸਾਖੀ ਰਿਕਾਰਡਸ ਵਿੱਚ, ਬਹੁਤ ਸਾਰੀਆਂ ਹੋਰ ਸਾਖੀਆਂ ਅਤੇ ਭਾਈ ਕਾਹਨ ਸਿੰਘ ਨਾਭਾ ਦੀ ਇਨਸਾਈਕਲੋਪੀਡੀਆ ਵਿੱਚ ਆਉਂਦੀ ਹੈ। ਉਹਨਾਂ ਨੇ ਆਪਣੇ ਰਿਕਾਰਡ ਦੇ ਵਿੱਚ ਇੱਕ ਨਹੀਂ, ਹੋਰ ਵੀ ਬਹੁਤ ਸਾਰੀਆਂ ਔਰਤਾਂ ਦਾ ਜ਼ਿਕਰ ਕੀਤਾ ਹੈ, ਜਿਹੜੀਆਂ ਕਿ ਮੋਚੀਆਂ, ਲੋਹਾਰਾਂ ਜਾਂ ਚਰਖੇ ਵਾਲੀਆਂ ਬਣ ਕੇ ਸਿੱਖਾਂ ਦੀ ਮਦਦ ਕਰਦੀਆਂ ਰਹੀਆਂ। ਇੱਦਾਂ ਹੀ ਬੀਬੀ ਰਾਜਨ ਕੌਰ ਦਾ ਨਾਮ ਵੀ ਕਈ ਸਿੱਖ ਕਥਾਵਾਂ ਦੇ ਵਿੱਚ ਗੂੰਜਦਾ ਹੈ। ਆਜੋ ਫਿਰ ਤੁਹਾਨੂੰ ਅੱਜ ਦੱਸਦੇ ਹਾਂ ਕਿ ਬੀਬੀ ਰਾਜਨ ਕੌਰ ਨੇ ਸਿੱਖਾਂ ਲਈ ਕਿਵੇਂ ਅਤੇ ਕਿੱਦਾਂ-ਕਿੱਦਾਂ ਦੇ ਹਥਿਆਰ ਬਣਾਏ। 1705 ਈਸਵੀ ਦੀ ਹੀ ਇਹ ਗੱਲ ਹੈ, ਜਦ ਕਿ ਦੱਖਣ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਇੱਕ ਔਰਤ ਰਹਿੰਦੀ ਸੀ, ਜਿਸ ਦਾ ਨਾਮ ਸੀ ਬੀਬੀ ਰਾਜਨ ਕੌਰ। ਨਾ ਤਾਂ ਉਹ ਕਿਸੇ ਵੱਡੇ ਸਰਦਾਰ ਦੀ ਧੀ ਸੀ, ਨਾ ਹੀ ਕਿਸੇ ਰਾਜੇ ਦੀ, ਪਰ ਦਿਲ ਅਜਿਹਾ ਸਿੰਘਣੀ ਵਾਲਾ ਸੀ ਕਿ ਜੋ ਮੌਤ ਨੂੰ ਵੀ ਹੱਸ ਕੇ ਵੇਖੇ। ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਸਿੱਖ ਪਿੰਡ-ਪਿੰਡ ਜਾ ਕੇ ਲੁਕਦੇ ਫਿਰਦੇ ਸਨ ਤੇ ਕਈ ਥਾਵਾਂ ਤੇ ਉਹਨਾਂ ਨੂੰ ਸਹਾਇਤਾ ਕਰਨ ਵਾਲਾ ਕੋਈ ਨਹੀਂ ਸੀ ਮਿਲਦਾ। ਮੁਗਲ ਹਕੂਮਤਾਂ ਨੇ ਸਿੱਖਾਂ ਦੇ ਹਥਿਆਰ ਖਤਮ ਕਰਨ ਲਈ ਹਰ ਤਰੀਕਾ ਅਜਮਾਇਆ। ਉਸ ਵੇਲੇ ਇਹ ਬੀਬੀ ਰਾਜਨ ਕੌਰ ਮੋਚੀ ਬਣ ਗਈ। ਕੱਚਾ ਜਿਹਾ ਘਰ, ਇੱਕ ਕੱਚੀ ਜਿਹੀ ਮੋਹਰੀ ਵਾਲਾ ਕੋਨਾ, ਜਿੱਥੇ ਉਹ ਬਣਾਈ ਜਾ ਰਹੀ ਸੀ ਤਲਵਾਰਾਂ ਦੀਆਂ ਧਾਰਾਂ ਤੇ ਖੰਡੇ ਦੇ ਫਲ। ਉਹ ਇੱਕ ਮੋਚੀ ਨਹੀਂ ਸੀ, ਉਹ ਤਾਂ ਖਾਲਸੇ ਦੀ ਭਾਂਡੀ ਬਣ ਗਈ ਸੀ। ਜਿਹੜੇ ਸਿੱਖ ਮੁਗਲਾਂ ਦੇ ਨਾਲ ਹੱਥੋਂ ਪਾਈ ਹੋ ਕੇ ਜਾਂ ਕਿਸੇ ਝੜਪਾਂ ਦੇ ਵਿੱਚ ਆਪਣੇ ਹਥਿਆਰ ਖੋ ਬੈਠਦੇ, ਉਹ ਰਾਤ ਦੇ ਹਨੇਰੇ ਵਿੱਚ ਬੀਬੀ ਰਾਜਨ ਕੌਰ ਕੋਲ ਆਉਂਦੇ ਅਤੇ ਹਥਿਆਰ ਲੈ ਕੇ ਉੱਥੋਂ ਨਿਕਲ ਜਾਂਦੇ। ਹੁਣ ਬੀਬੀ ਰਾਜਨ ਕੌਰ ਦੇ ਕੋਲ ਹਥਿਆਰ ਬਣਦੇ ਸਨ, ਚਮੜੇ ਦੀ ਗ੍ਰਿਫ ਵੀ ਲਾਈ ਜਾਂਦੀ ਸੀ ਅਤੇ ਫਿਰ ਹੀ ਸਿੱਖਾਂ ਦੇ ਹੱਥ ਵਿੱਚ ਸੌਂਪੀ ਜਾਂਦੀ ਸੀ ਜੰਗ ਦੀ ਤਿਆਰੀ। ਇੱਕ ਵਾਰੀ ਤਾਂ ਇੱਕ ਮੁਗਲ ਫੌਜੀ ਨੂੰ ਬੀਬੀ ਰਾਜਨ ਕੌਰ ਦੇ ਉੱਪਰ ਸ਼ੱਕ ਹੀ ਹੋ ਗਿਆ ਤੇ ਉਹ ਬੀਬੀ ਦੇ ਕੋਲ ਆਇਆ ਤੇ ਪੁੱਛਿਆ ਕਿ ਇੱਥੇ ਹਥਿਆਰ ਬਣਦੇ ਨੇ? ਤਾਂ ਬੀਬੀ ਰਾਜਨ ਕੌਰ ਨੇ ਬੜੀ ਹੀ ਚਲਾਕੀ ਦੇ ਨਾਲ ਆਪਣੇ ਹੱਥ ਦੀ ਕਲਾਈ ਦੇ ਉੱਤੇ ਇੱਕ ਛੋਟਾ ਜਿਹਾ ਕੱਟ ਲਗਾ ਲਿਆ ਤੇ ਕਹਿਣ ਲੱਗੀ ਕਿ ਮੈਂ ਤਾਂ ਆਪਣੀ ਧੀ ਦੇ ਲਈ ਚੂੜੀਆਂ ਬਣਾ ਰਹੀ ਹਾਂ, ਜੇ ਤੁਹਾਨੂੰ ਵੀ ਚਾਹੀਦੀਆਂ ਨੇ ਤਾਂ ਮੈਨੂੰ ਦੱਸ ਦਿਓ, ਮੈਂ ਤੁਹਾਡੇ ਲਈ ਵੀ ਬਣਾ ਦਿੰਨੀ ਹਾਂ। ਕਹਿੰਦੇ ਕਿ ਬੀਬੀ ਨੇ ਇੰਨੀ ਕੜਕਵੀਂ ਆਵਾਜ਼ ਵਿੱਚ ਬੋਲਿਆ ਕਿ ਉਹ ਮੁਗਲ ਫੌਜੀ ਉੱਥੋਂ ਡਰ ਕੇ ਚਲਾ ਗਿਆ। ਅਗਲੇ ਹੀ ਦਿਨ ਬੀਬੀ ਰਾਜਨ ਕੌਰ ਦੇ ਕੋਲ ਪੰਜ ਸਿੱਖ ਆਉਂਦੇ ਨੇ, ਜਿਨ੍ਹਾਂ ਨੂੰ ਕਿ ਉਹਨਾਂ ਦੇ ਨਵੇਂ ਤਿਆਰ ਕੀਤੇ ਖੰਡੇ ਮਿਲਦੇ ਨੇ। ਉਹਨਾਂ ਹਥਿਆਰਾਂ ਦੇ ਨਾਲ ਹੀ ਫਿਰ ਉਹਨਾਂ ਨੇ ਮੁਗਲਾਂ ਦੀ ਛਾਉਣੀ ਉੱਤੇ ਹਮਲਾ ਕੀਤਾ ਸੀ। ਇੱਥੇ ਤੁਹਾਨੂੰ ਮੈਂ ਦੱਸ ਦਵਾਂ ਕਿ ਬੀਬੀ ਰਾਜਨ ਕੌਰ ਨਾ ਤਾਂ ਕਦੇ ਕਿਸੇ ਜੰਗ ਵਿੱਚ ਉਤਰੀ, ਨਾ ਹੀ ਕਿਸੇ ਗ੍ਰੰਥ ਦੇ ਵਿੱਚ ਉਹਨਾਂ ਦਾ ਨਾਮ ਆਇਆ, ਪਰ ਜੋ ਕੰਮ ਉਹਨਾਂ ਨੇ ਕੀਤਾ ਉਹ ਖਾਲਸੇ ਦੇ ਫਤਿਹ ਦੀ ਜ਼ਮੀਨ ਬਣਿਆ। ਅਫਸੋਸ ਦੀ ਗੱਲ ਇਹ ਹੈ ਕਿ ਅਸੀਂ ਅਜਿਹੀਆਂ ਮਾਵਾਂ ਨੂੰ ਭੁੱਲ ਹੀ ਗਏ ਹਾਂ, ਅੱਜ ਜੇ ਖਾਲਸਾ ਖੜ੍ਹਾ ਹੈ ਤਾਂ ਬਾਬਾ ਦੀਪ ਸਿੰਘ ਜੀ ਜਿਵੇਂ ਸ਼ਹੀਦਾਂ ਦੇ ਨਾਲ-ਨਾਲ ਰਾਜਨ ਕੌਰ ਵਰਗੀਆਂ ਸ਼ੇਰਨੀਆਂ ਦੀ ਰੂਹ ਵੀ ਖੜ੍ਹੀ ਹੈ। ਬੜੀ ਹੀ ਮਿਹਨਤ ਦੇ ਨਾਲ ਮੈਂ ਇੱਕ ਬਹੁਤ ਹੀ ਪੁਰਾਣੀ ਹੱਥ ਨਾਲ ਲਿਖੀ ਹੋਈ ਇਤਿਹਾਸਿਕ ਕਿਤਾਬ ਤੋਂ ਪੜ੍ਹ ਕੇ ਤੁਹਾਨੂੰ ਇਹ ਸਾਖੀ ਸੁਣਾਈ ਹੈ। ਜੇਕਰ ਤੁਹਾਨੂੰ ਇਹ ਵਧੀਆ ਲੱਗੀ ਤਾਂ ਇਸ ਨੂੰ ਹੋਰ ਲੋਕਾਂ ਤੱਕ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ। ਹੋਰ ਵੀ ਮੈਂ ਤੁਹਾਡੇ ਲਈ ਅਜਿਹੀਆਂ ਸਿੱਖ ਸਾਖੀਆਂ ਲੈ ਕੇ ਆਉਂਦੀ ਰਵਾਂਗੀ, ਜਿਨ੍ਹਾਂ ਬਾਰੇ ਕਿ ਤੁਸੀਂ ਬਹੁਤ ਹੀ ਘੱਟ ਜਾਣਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।